ਜਿਹੜੀ ਇੱਕ ਸلسਲਾ ਅਸੀਂ ਚਾਲੂ ਕੀਤਾ ਹੋਇਆ ਸੀ ਕਮੇਟੀਆਂ ਬਣਾਉਣ ਦਾ ਸੈਕਟਰ ਸੈਕਟੋਰਲ ਕਮੇਟੀਆਂ ਤਾਂ ਕਿ ਹਰ ਸੈਕਟਰ ਆਪਣੀਆਂ ਦਿੱਕਤਾਂ ਔਰ ਆਪਣੇ ਆਈਡੀਆ ਸੰਦੇਸ਼ ਸਕਣ ਜਿਹੜੀ ਅਗਲੀ ਪਾਲਿਸੀ ਸਾਡੀ ਬੰਨੀ ਹੈ ਉਹ ਹਰ ਸੈਕਟਰ ਲਈ ਹੋਵੇ ਇਹ ਨਹੀਂ ਕਿ ਸਿਰਫ ਕਿਸੇ ਨੂੰ ਸੂਟ ਕੀਤੀ ਕਿਸੇ ਨੂੰ ਨਹੀਂ ਕੀਤੀ ਅਸੀਂ ਹਰ ਸੈਕਟਰ ਤੋਂ ਉਨ੍ਹਾਂ ਦੇ ਸੁਜੈਸ਼ਨਸ ਲੈ ਰਹੇ ਹਾਂ ਨੌ ਕਮੇਟੀਆਂ ਅਸੀਂ ਪਹਿਲਾਂ ਅਨਾਉਂਸ ਕਰ ਚੁੱਕੇ ਸੀ ਅੱਜ ਅਸੀਂ ਫਾਈਨਲ ਅਨਾਉਂਸਮੈਂਟ 15 ਕਮੇਟੀਆਂ ਦੀ ਕਰ ਰਹੇ ਹੈਗੇ ਹਾਂ ਇਹਦੇ ਨਾਲ 24 ਸੈਕਟੋਰੀਅਲ ਕਮੇਟੀਆਂ ਹੋ ਜਾਣਗੀਆਂ ਜਿਹੜੀਆਂ ਅੱਜ ਵਾਲੀਆਂ ਕਮੇਟੀਆਂ ਐ ਉਹ ਆਈਟੀ ਸੈਕਟਰ ਬਾਈਸਾਈਕਲ ਇੰਡਸਟਰੀ ਆਟੋ ਐਂਡ ਆਟੋ ਕੰਪੋਨੈਂਟਸ ਇਲੈਕਟ੍ਰਿਕ ਵਹੀਕਲਸ ਰੀਨਿਊਏਬਲ એનર્ਜੀ ਸਟੀਲ ਐਂਡ ਰੋਲਿੰਗ ਮਿਲਸ ਪਲਾਸਟਿਕ ਐਂਡ ਕੈਮੀਕਲ ਪ੍ਰੋਡਕਟਸ ਲੋਜਿਸਟਿਕ ਐਂਡ ਵੇਅਰਹਾਊਸਿੰਗ ਫਿਲਮ ਮੀਡੀਆ ਫਾਰਮਾਸਿਟিক্যাল ਬਾਇਓਟੈਕਨੋਲੋਜੀ ਯੂਨੀਵਰਸਿਟੀ ਕੋਚਿੰਗ ਇੰਸਟੀਚਿਊਟ ਯੂਨੀਵਰਸਿਟੀ ਕਾਲਜੇਸ ਕੋਚਿੰਗ ਇੰਸਟੀਚਿਊਟਸ ਹਸਪੀਟਲਸ ਐਂਡ ਹੈਲਥ케ਅ ਜਿਹੜੇ ਸਟਾਰਟਅਪ ਐ ਰੀਟੇਲ ਐਸ ਡੀ ਐਮ ਇਲੈਕਟ੍ਰੋਨਿਕ ਸਿਸਟਮ ਡਿਜ਼ਾਈਨ ਐਂਡ ਮੈਨੂਫੈਕਚਰਿੰਗ ਇਹ 15 ਹੈਗੀਆਂ ਇਹਨਾਂ ਦੇ ਜਿਹੜੇ ਚੇਅਰਮੈਨ ਐ ਜਿਹੜੇ ਅਸੀਂ ਅਪਾਇੰਟ ਕੀਤੇ ਐ ਪ੍ਰਤਾਪ ਅਗਰਵਾਲ ਹੈਗੇ ਆਈਟੀ ਸੈਕਟਰ ਦੇ ਓਂਕਾਰ ਸਿੰਘ ਪਾਵਾ ਏਵਨ ਸਾਈਕਲ ਤੋਂ ਬਾਈਸਾਈਕਲ ਇੰਡਸਟਰੀ ਦੇ ਪਰਿतोष ਗਰਗ ਹੈਪੀ ਫੋਰਜਿੰਗ ਆਟੋ ਐਂਡ ਆਟੋ ਕੰਪੋਨੈਂਟਸ ਇੰਦਰ ਵੀਰ ਸਿੰਘ ਈਵੇਜ ਮੋਟਰਜ਼ ਵਾਲੇ ਇਲੈਕਟ੍ਰਿਕ ਵਹੀਕਲਸ ਦੇ ਅਸ਼ੀਸ਼ ਕੁਮਾਰ ਇਹ ਰੀਨਿਊਏਬਲ એનર્ਜੀ ਸਚਿਤ ਜੈਨ ਵਰਦਮਨ ਸਟੀਲ ਵਾਲੇ ਇਹ ਸਟੀਲ ਐਂਡ ਰੋਲਿੰਗ ਮਿਲਸ ਅਭੀ ਬਾਂਸਲ ਇਹ ਸਰਸਵਤੀ ਐਗਰੋ ਕੈਮੀਕਲ ਦੇ ਹੈਗੇ ਪਲਾਸਟਿਕ ਐਂਡ ਕੈਮੀਕਲ ਪ੍ਰੋਡਕਟਸ ਅਸ਼ਵਨੀ ਨਾਇਰ ਇਹ ਹਿੰਦ ਟਰਮੀਨਾ ਤੋਂ ਹੈਗੇ ਇਹ ਲੌਜਿਸਟਿਕਸ ਐਂਡ ਵੇਅਰ ਹਾਊਸਿੰਗ ਦਿਨੇਸ਼ ਔਲਖ ਫਿਲਮ ਮੀਡੀਆ ਦੇ ਵਰਿੰਦਰ ਗੁਪਤਾ IOL ਕੈਮੀਕਲ ਜਿਹੜੇ ਕੈਮੀਕਲਸ ਐਂਡ ਫਾਰਮਾਸਿਟੀਕਲ ਬਰਨਾਲਾ ਦੀ ਕੰਪਨੀ ਹੈ ਉਹਨਾਂ ਦੇ ਐਮ ਡੀ ਹੈ ਉਹਨਾਂ ਨੂੰ ਫਾਰਮਾਸਿਟੀਕਲ ਤੇ ਬਾਇਓ ਟੈਕਨੋਲੋਜੀ ਦੇ ਚੇਅਰਮੈਨ ਬਣਾਇਆ ਜਸਪਾਲ ਸਿੰਘ ਸੰਧੂ ਇਹ ਪਹਿਲਾਂ ਵੀ ਸੀ ਰਹਿ ਚੁੱਕੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਔਰ ਐਸਵਲੇ ਲਵਲੀ ਯੂਨੀਵਰਸਿਟੀ ਚ ਹੈ ਉਹਨਾਂ ਨੂੰ ਯੂਨੀਵਰਸਿਟੀਆਂ ਤੇ ਕੋਚ ਕੋਚਿੰਗ ਇੰਸਟੀਟਿਊਸ਼ਨਸ ਦਾ ਚੇਅਰਮੈਨ ਬਨਾਇਆ ਡਾਕਟਰ ਬਿਸ਼ਮ ਮੋਨ ਡੀ ਐਮ ਸੀ ਚ ਹੈਗੇ ਆ ਉਹਨਾਂ ਨੂੰ ਹਸਪੀਟਲਸ ਐਂਡ ਹੈਲਥ케ਅਰ ਦਾ ਚੇਅਰਮੈਨ ਬਨਾਇਆ ਮਮਤਾ ਭਾਰਦਵਾਜ ਸਟਾਰਟਅਪਸ ਦਾ ਉਮੰਗ ਜਿੰਦਲ ਇਹ ਹੋਮਲੈਂਡ ਗਰੁੱਪ ਵਾਲੇ ਰਿਟੇਲ ਦਾ ਕਮਲਜੀਤ ਸਿੰਘ ਇਹ ਸੈਮੀਕੰਡਕਟਰ ਇਹ ਜਿਹੜਾ ਸੈਮੀਕੰਡਕਟਰ ਲੈਬਾਰਟਰੀ ਲਿਮਟਿਡ ਹੈ AESDM ਜਿਹੜਾ ਅਸੀਂ ਸੈਕਟਰ ਬਣਾਇਆ ਉਹਨਾਂ ਦੇ ਚੇਅਰਮੈਨ ਹੈ ਇਹ ਸਾਰਿਆਂ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਪਹਿਲਾਂ ਵੀ ਜਿਹੜੀਆਂ ਕਮੇਟੀਆਂ ਨੂੰ ਰਿਕੁਐਸਟ ਕੀਤੀ ਸੀ ਇਹਨਾਂ ਨੂੰ ਵੀ ਕੀਤੀ ਹੈ ਕਿ 1 ਅਕਤੂਬਰ ਤੱਕ ਸਾਨੂੰ ਜੋ ਤੁਹਾਡੇ ਸੁਜੈਸ਼ਨ ਹੈ ਸਾਨੂੰ ਰਿਟਰਨ ਵਿੱਚ ਦੇ ਦਿੱਤੇ ਜਾਣ ਸਾਰਿਆਂ ਨੂੰ ਇੱਕ ਮੈਂਬਰ ਸੈਕਟਰੀ ਐਜ਼ ADC ਅਪਾਇੰਟ ਕੀਤੇ ਗਏ ਆ ਕਿਉਂਕਿ ਅੱਗੇ ਕੀ ਹੁੰਦਾ ਸੀ ਕਮੇਟੀਆਂ ਬਣ ਜਾਂਦੀਆਂ ਸੀ ਮੀਟਿੰਗਾਂ ਨਹੀਂ ਹੁੰਦੀਆਂ ਸੀ ਸੋ so, this adc will make sure ke time te meetinga ho riyan ohna de minutes draft ho re aur sanu regular intervals mil re koi uh, hor san sanjeev ji mera ek khayal hai ki kyunki tusi udyog mantri ho hun America ne jo na tax lagaya 25% de ki punjab sarkar apne yahan pe oda ki impact hai ki udyogpatiyan nu ki help kar sakdi hai oda koi tusi kar ਸਾਰੇ ਪ੍ਰੈਸ ਤੇ ਭਰਾਵਾਂ ਤੇ ਭੈਣਾਂ ਨੂੰ ਸਤਿ ਸ੍ਰੀ ਅਕਾਲ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਅੱਜ ਜਿਹੜੀ ਇੱਕ ਸਿਲਸਿਲਾ ਅਸੀਂ ਚਾਲੂ ਕੀਤਾ ਹੋਇਆ ਸੀ ਕਮੇਟੀਆਂ ਬਣਾਉਣ ਦਾ ਸੈਕਟਰ ਸੈਕਟੋਰਲ ਕਮੇਟੀਆਂ ਤਾਂ ਕਿ ਹਰ ਸੈਕਟਰ ਆਪਣੀਆਂ ਦਿੱਕਤਾਂ ਔਰ ਆਪਣੇ ਆਈਡੀਆਸ ਹਮ ਦੇ ਸਕਣ ਜਿਹੜੀ ਅਗਲੀ ਪਾਲਿਸੀ ਸਾਡੀ ਬਣਨੀ ਹੈ ਉਹ ਹਰ ਸੈਕਟਰ ਲਈ ਹੋਵੇ ਇਹ ਨਹੀਂ ਕਿ ਸਿਰਫ ਕਿਸੇ ਨੂੰ ਸੂਟ ਕੀਤੀ ਕਿਸੇ ਨੂੰ ਨਹੀਂ ਕੀਤੀ ਅਸੀਂ ਹਰ ਸੈਕਟਰ ਤੋਂ ਉਹਨਾਂ ਦੇ ਸੁਜੈਸ਼ਨਸ ਲੈ ਰਹੇ ਹਾਂ ਨੌ ਕਮੇਟੀਆਂ ਅਸੀਂ ਪਹਿਲਾਂ ਅਨਾਉਂਸ ਕਰ ਚੁੱਕੇ ਸੀ ਅੱਜ ਅਸੀਂ ਫਾਈਨਲ ਅਨਾਉਂਸਮੈਂਟ 15 ਕਮੇਟੀਆਂ ਦੀ ਕਰ ਰਹੇ ਹੈਗੇ ਆ ਇਹਦੇ ਨਾਲ 24 ਸੈਕਟੋਰੀਅਲ ਕਮੇਟੀਆਂ ਹੋ ਜਾਣਗੀਆਂ ਜਿਹੜੀਆਂ ਅੱਜ ਵਾਲੀਆਂ ਕਮੇਟੀਆਂ ਐ ਉਹ ਆਈਟੀ ਸੈਕਟਰ ਬਾਈਸਾਈਕਲ ਇੰਡਸਟਰੀ auto and auto components electric vehicles renewable energy steel and rolling mills plastic and chemical products logistic and warehousing film media pharmaceutical biotechnology university co coaching institute university colleges slash coaching institutes hospitals and healthcare ਜਿਹੜੇ ਸਟਾਰਟਅਪ ਹੈ ਰਿਟੇਲ ESDM ਇਲੈਕਟ੍ਰੋਨਿਕ ਸਿਸਟਮ ਡਿਜ਼ਾਈਨ ਐਂਡ ਮੈਨੂਫੈਕਚਰਿੰਗ ਇਹ 15 ਹੈਗੀਆਂ ਇਹਨਾਂ ਦੇ ਜਿਹੜੇ ਚੇਅਰਮੈਨ ਹੈ ਜਿਹੜੇ ਅਸੀਂ ਅਪਾਇੰਟ ਕੀਤੇ ਐ ਪ੍ਰਤਾਪ ਅਗਰਵਾਲ ਹੈਗੇ ਆਈਟੀ ਸੈਕਟਰ ਦੇ ਓਂਕਾਰ ਸਿੰਘ ਪਾਵਾ ਏਵਨ ਸਾਈਕਲ ਤੋਂ ਬਾਈਸਾਈਕਲ ਇੰਡਸਟਰੀ ਦੇ ਪ੍ਰੀਤੋਸ਼ ਗਰਗ ਹੈਪੀ ਫੋਰਜਿੰਗ ਆਟੋ ਐਂਡ ਆਟੋ ਕੰਪੋਨੈਂਟਸ ਇੰਦਰ ਵੀਰ ਸਿੰਘ ਈਵੇਜ ਮੋਟਰਜ਼ ਲੇ ਇਲੈਕਟ੍ਰਿਕ ਵਹੀਕਲਸ ਅਸ਼ੀਸ਼ ਕੁਮਾਰ ਇਹ ਰੀਨਿਊਏਬਲ એનર્ਜੀ ਸਚਿਤ ਜੈਨ ਵਰਦਮਾਨ ਸਟੀਲ ਲੇ ਸਟੀਲ ਐਂਡ ਰੋਲਿੰਗ ਮਿਲਸ ਅਭੀ ਬਾਂਸਲ ਇਹ ਸਰਸਵਤੀ ਐਗਰੋケमिकल्स ਦੇ ਹੈਗੇ ਪਲਾਸਟਿਕ ਐਂਡ ਕੈਮੀਕਲ ਪ੍ਰੋਡਕਟਸ ਅਸ਼ਵਨੀ ਨਾਇਰ ਇਹ ਹਿੰਦ ਟਰਮੀਨਾ ਤੋਂ ਹੈਗੇ ਇਹ ਲੌਜਿਸਟਿਕਸ ਐਂਡ ਵੇਅਰਹਾਊਸਿੰਗ ਦਿਨੇਸ਼ 올ਕ ਫਿਲਮ ਮੀਡੀਆ ਦੇ ਵਰਿੰਦਰ ਗੁਪਤਾ ਆਈਓਐਲ ਕੈਮੀਕਲ ਜਿਹੜੇ ਕੈਮੀਕਲਸ ਐਂਡ ਫਾਰਮਾਸਿਟੀਕਲ ਬਰਨਾਲਾ ਦੀ ਕੰਪਨੀ ਹੈ ਉਹਨਾਂ ਦੇ ਐਮ ਡੀ ਹੈ ਉਹਨਾਂ ਨੂੰ ਫਾਰਮਾਸਿਟੀਕਲ ਤੇ ਬਾਇਓਟੈਕਨੋਲੋਜੀ ਦੇ ਚੇਅਰਮੈਨ ਬਣਾਇਆ ਜਸਪਾਲ ਸਿੰਘ ਸੰਧੂ ਇਹ ਪਹਿਲਾਂ ਬੀਸੀ ਰਹਿ ਚੁੱਕੇ ਗੁਰਨਾਨਕ ਦੇਵ ਯੂਨੀਵਰਸਿਟੀ ਦੇ ਔਰ ਐਸਵਲੇ ਲਵਲੀ ਯੂਨੀਵਰਸਿਟੀ ਚ ਉਹਨਾਂ ਨੂੰ ਯੂਨੀਵਰਸਿਟੀਆਂ ਤੇ ਕੋਚਿੰਗ ਇੰਸਟੀਚਿਊਸ਼ਨ ਦਾ ਚੇਅਰਮੈਨ ਬਣਾਇਆ ਡਾਕਟਰ ਬਿਸ਼ਮ ਮੋਨ ਡੀਐਮਸੀ ਚ ਹੈਗੇ ਆ ਉਹਨਾਂ ਨੂੰ ਹਸਪੀਟਲਸ ਐਂਡ ਹੈਲਥ케ਅਰ ਦਾ ਚੇਅਰਮੈਨ ਬਣਾਇਆ ਮਮਤਾ ਭਾਰਦਵਾਜ ਸਟਾਰਟਅਪਸ ਦਾ ਉਮੰਗ ਜਿੰਦਲ ਇਹ ਹੋਮਲੈਂਡ ਗਰੁੱਪ ਵੱਲੇ ਰਿਟੇਲ ਦਾ ਕਮਲਜੀਤ ਸਿੰਘ ਇਹ ਸੈਮੀ ਕੰਡਕਟਰ ਇਹ ਜਿਹੜਾ ਸੈਮੀ ਕੰਡਕਟਰ ਲੈਬਾਰਟਰੀ ਲਿਮਟਿਡ ਹੈ ਇਹ ESDM ਜਿਹੜਾ ਅਸੀਂ ਸੈਕਟਰ ਬਣਾਇਆ ਉਹਨਾਂ ਦੇ ਚੇਅਰਮੈਨ ਹੈ ਇਹ ਸਾਰਿਆਂ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਪਹਿਲਾਂ ਵੀ ਜਿਹੜੀਆਂ ਕਮੇਟੀਆਂ ਨੂੰ ਰਿਕੁਐਸਟ ਕੀਤੀ ਸੀ ਇਹਨਾਂ ਨੂੰ ਵੀ ਕੀਤੀ ਹੈ ਕਿ 1 ਅਕਤੂਬਰ ਤੱਕ ਸਾਨੂੰ ਜੋ ਤੁਹਾਡੇ ਸੁਜੈਸ਼ਨ ਹੈ ਸਾਨੂੰ ਰਿਟਰਨ ਵਿੱਚ ਦੇ ਦਿੱਤੇ ਜਾਣ ਸਾਰਿਆਂ ਨੂੰ ਇੱਕ ਮੈਂਬਰ ਸੈਕਟਰੀ ਐਜ਼ ADC ਅ ਅਪਾਇੰਟ ਕੀਤੇ ਗਏ ਆ ਕਿਉਂਕਿ ਅੱਗੇ ਕੀ ਹੁੰਦਾ ਸੀ ਕਮੇਟੀਆਂ ਬਣ ਜਾਂਦੀਆਂ ਸੀ ਮੀਟਿੰਗਾਂ ਨਹੀਂ ਹੁੰਦੀਆਂ ਸੀ ਸੋ ਦਿਸ ਏਡੀਸੀ ਵਿਲ ਮੇਕ ਸ਼ੋਰ ਕਿ ਟਾਈਮ ਤੇ ਮੀਟਿੰਗਾਂ ਹੋ ਰਹੀਆਂ ਉਹਨਾਂ ਦੇ ਮਿਨਟਸ ਡਰਾਫਟ ਹੋ ਰਹੇ ਔਰ ਸਾਨੂੰ ਰੈਗੂਲਰ ਇੰਟਰਵਲਸ ਮਿਲ ਰਿਹਾ ਕੋਈ ਹੋਰ ਸੰਜੀਤ ਜੀ ਮੇਰਾ ਇਹ ਇਤਹਾਸ ਹੈ ਕਿ ਅ ਕਿਉਂਕਿ ਤੁਸੀਂ ਉਦਯੋਗ ਮੰਤਰੀ ਹੋ ਹੁਣੇ ਅਮਰੀਕਾ ਨੇ ਜਿਹੜਾ ਨਾ ਟੈਰਿਫ ਲਗਾਇਆ 25% ਦੇ ਕੀ ਪੰਜਾਬ ਸਰਕਾਰ ਆਪਣੇ ਆਪੇ ਉਹਦਾ ਕੀ ਇੰਪੈਕਟ ਹੈ ਕਿ ਦੇਵਪਕੀਆਂ ਨੂੰ ਕੀ ਹੈਲਪ ਕਰ ਦਈਏ ਉਹਦਾ ਕੋਈ ਤੁਸੀਂ ਕਰੋ ਸਾਰੇ ਪ੍ਰੈਸ ਤੇ ਭਰਾਵਾਂ ਤੇ ਭੈਣਾਂ ਨੂੰ ਸਸੀਕਾਲ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ